Rajesh Kumar. ਇਹਦੇ ਸਰ ਮੈਂ ਜਾ ਰਿਹਾ ਸੀ ਆਪਣੇ ਗੁਰਦਾਸਪੁਰ ਰੋਡ ਤੇ, ਤੇ ਆਪਣੇ ਪੇਮੈਂਟ ਲੈਣੀ ਸੀ ਡਾਕਖਾਨੇ ਦੀ ਕਿਸੇ ਪਾਰਟੀ ਕੋਲ, ਤੇ ਅਚਾਨਕ ਮੇਰੇ ਆ ਕੇ ਜਿਹੜੀ ਡੋਰ ਹੈ ਗਲ ਨੂੰ ਫਿਰ ਗਈ ਆ ਕੇ। ਉਸ ਤੋਂ ਬਾਅਦ ਥੋੜਾ ਮੈਂ ਸਕੂਟਰੀ ਆਪਣੀ ਰੋਕੀ ਹੈ ਤੇ ਸਕੂਟਰੀ ਰੋਕਣ ਤੇ ਹੀ ਮੇਰੀ ਸਾਰੀ ਜਿਹੜੀ ਜੈਕਟ ਤੇ ਸਾਰੀ ਫਿਰ ਗਈ। ਉਸ ਤੋਂ ਬਾਅਦ ਜੈਕਟ ਵੀ ਮੇਰੀ ਪਾੜ ਗਈ ਹੈ। ਪ੍ਰਸ਼ਾਸਨ ਦੇ ਵੇਖੋ, ਮੈਂ ਵੇਖੋ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਤੇ ਪੰਜਾਬ ਦੇ ਜਿਹੜੇ ਡੀਸੀ ਸਾਹਿਬ ਨੂੰ ਵੀ ਇਹੀ ਕਹਾਂਗਾ, ਜਿਹੜੀ ਇਹ ਚਾਈਨਾ ਡੋਰ ਦੀ ਜਿਹੜੀ ਵਿਕਰੀ ਹੈ ਬੰਦ ਕੀਤੀ ਜਾਵੇ। ਮੈਨੂੰ ਨਹੀਂ ਲੱਗਦੀ ਜਿਹੜੀ ਲਗਾਮ ਇਹ ਆਪਣੀ ਲੱਗਦੀ ਨਹੀਂ ਹੈਗੀ। ਮੌਤ ਦੀ ਨਿਸ਼ਚਿਤ ਸੀ ਭਾਈ, ਇਸ ਹਿਸਾਬ ਨਾਲ ਤੇ। ਇਸ ਹਿਸਾਬ ਨਾਲ ਇਹ ਅਖਬਾਰਾਂ 'ਚ ਵੀ ਆਂਦਾ ਹੈ, ਆਪਣਾ ਜਿਹੜੇ ਚਾਈਨਾ ਗੱਟੂ ਡੋਰ ਫੜੇ ਗਏ ਆ, ਮੈਨੂੰ ਤਾਂ ਲੱਗਦਾ ਫੇਰ ਇਹ ਬਾਜ਼ਾਰ 'ਚ ਹੀ ਦੁਬਾਰਾ ਆ ਜਾਂਦੇ ਜੇ ਪੁਲਿਸ ਫੜਦੀ ਵੀ ਹੈਗੀ ਹੈ। ਕੱਲ ਵੀ ਇੱਕ ਹਾਦਸਾ ਹੋਇਆ, ਮੈਂ ਪੜ੍ਹਨ ਡਿਆ ਸੀ ਅਖਬਾਰ 'ਚ, ਤੇ ਪਤਨੀ ਦੇ ਉਹਦੀ ਜਨਾਨੀ ਦਾ ਕੋਈ, ਤੇ ਉਹਦਾ ਵੇਖੋ ਉਹਨਾਂ ਦੇ ਟਾਂਕੇ ਮੱਥੇ ਤੇ ਵੀ ਲੱਗੇ ਆ, ਹੱਥ ਤੇ ਵੀ ਲੱਗੇ ਆ।
ਵੇਖੋ ਜੀ, ਮਹਾਜਨ ਸਾਹਿਬ ਸਾਡੇ ਕਲੋਨੀ ਦੇ ਗੁਆਂਢੀ ਨੇ ਤੇ ਸਾਡਾ ਲਗਭਗ 10-15 ਸਾਲ ਦਾ ਪੁਰਾਣਾ ਪਿਛੋਕੜ ਪਿਆਰ ਆ। ਇਹ ਚਾਈਨਾ ਦੀ ਡੋਰ ਹਰ ਵਾਰੀ ਪ੍ਰਸ਼ਾਸਨ ਕਹਿੰਦਾ ਹੈ ਕਿ ਇਹਨੂੰ ਬੰਦ ਕਰਨਾ ਹੈ, ਬੰਦ ਕਰਨਾ ਹੈ। ਬੰਦ ਕਰਨ ਦੇ ਨਾਂ ਤੇ ਅਨੇਕਾਂ ਹੀ ਰੈਲੀਆਂ, ਅਨੇਕਾਂ ਹੀ ਸੈਮੀਨਾਰ ਕਰਦੇ ਨੇ, ਪਰ ਜਦੋਂ ਵੀ ਵੇਖਿਆ ਵਾ ਦਿਨਾਂ 'ਚ ਸੈਮੀਨਾਰ ਕਰਦੇ ਨੇ, ਉਲਟੀ ਚਾਈਨਾ ਦੀ ਡੋਰ ਮਹਿੰਗੀ ਵਿਕਦੀ ਹੈ। ਸਾਰੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਸਭ ਨੂੰ ਪਤਾ ਹੈ ਕਿ ਕੌਣ ਵੇਚ ਰਿਹਾ ਹੈ, ਪਰ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਕਿ ਹਰ ਵਾਰੀ ਜਿਹੜੇ ਆਮ ਲੋਕਾਂ ਦੀ ਅੱਖਾਂ ਦੇ ਵਿੱਚ ਮਿੱਟੀ ਪਾ ਕੇ ਤੇ ਕਿਹਾ ਜਾਂਦਾ ਕਿ ਇਹਨੂੰ ਡੋਰ ਨੂੰ ਬੰਦ ਕੀਤਾ ਜਾਂਦਾ, ਪਰ ਡੋਰ ਜਿਹੜੀ ਹੈ ਉਹ ਬੰਦ ਨਹੀਂ ਹੁੰਦੀ। ਦੂਸਰੇ ਨੰਬਰ ਤੇ ਦੇਖੋ, ਐਡਾ ਵੱਡਾ ਕੱਟ ਲੱਗਾ, ਮੈਨੂੰ ਜਿਸ ਵੇਲੇ ਰਾਤੀ ਪਤਾ ਲੱਗਾ ਕਿ ਮਹਾਜਨ ਸਾਹਿਬ ਦੇ ਇਸ ਤਰ੍ਹਾਂ ਡੋਰ ਫਿਰੀ ਹੈ ਤੇ ਮੈਂ ਸਵੇਰੇ ਇੱਥੇ ਆਇਆ ਵਾਂ। ਦੇਖੋ ਉਹਨਾਂ ਦੇ ਕਿੰਨੀ ਜ਼ਿਆਦਾ ਡੀਪ ਕੱਟ ਲੱਗਾ, ਥੋੜੀ ਜਿਹੀ ਸੱਟ ਹੋਰ ਲੱਗ ਜਾਂਦੀ ਤੇ ਹੋਣੀ ਦੀ ਅਣਹੋਣੀ ਹੋਈ ਨਹੀਂ ਸੀ। ਅਨੇਕਾਂ ਹੀ ਪੰਛੀ, ਅਨੇਕਾਂ ਹੀ ਬੱਚੇ, ਅਨੇਕਾਂ ਹੀ ਲੋਕ ਜਿਹੜੇ ਆ ਇਸ ਡੋਰ ਦੀ ਚਪੇਟ 'ਚ ਹਰ ਸਾਲ ਆਉਂਦੇ ਆ, ਪਰ ਪ੍ਰਸ਼ਾਸਨ ਸੁੱਤਾ ਪਿਆ ਵਾ, ਕੋਈ ਵੀ ਇਹਦੇ ਤੇ ਸਖਤ ਕਾਰਵਾਈ ਕਰਨ ਨੂੰ ਤਿਆਰ ਨਹੀਂ। ਜ਼ਿਆਦਾਤਰ ਅਸੀਂ ਦੇਖਦੇ ਆ ਕਿ ਜਿਹੜੇ ਰੈਲੀਆਂ ਵੀ ਕੱਢਦੇ ਨੇ, ਉਹ ਵੀ ਚਾਈਨਾ ਡੋਰ ਦੇ ਖਿਲਾਫ ਰੈਲੀ ਕੱਢਦੇ ਨੇ, ਪਰ ਲੋਹੜੀ ਤੇ ਜਾਂ ਬਾਕੀ ਦਿਨ ਵਾਰ ਤਿਉਹਾਰ ਤੇ ਚਾਈਨਾ ਡੋਰ ਤੇ ਹੀ ਗੁੱਡੀ ਵਧਾਉਂਦੇ ਨੇ। ਸੋ ਇਹਨਾਂ ਦਾ ਬਹਿਸ਼ਕਾਰ ਕਰਨਾ ਚਾਹੀਦਾ ਵਾ, ਇਸ ਡੋਰ ਤੇ ਬੈਨ ਲੱਗਣਾ ਚਾਹੀਦਾ ਹੈ ਕਿ ਸਮਾਜ ਦਾ ਤੇ ਪਸ਼ੂ ਪੰਛੀ ਜਿਹੜੇ ਵੀ ਹੈਗੇ ਨੇ, ਉਹਨਾਂ ਦੀ ਜਾਨ ਜਿਹੜੀ ਹੈ ਬਚ ਸਕੇ।